6-6 7-7 ਹਜ਼ਾਰ ਵਾਲੀਆਂ ਮੈਨੂੰ ਪਤਾ ਦੇਸੀ ਜਾਂਦੀਆਂ।
ਲੈ ਬਾਈ, ਕਿਹੜਾ ਪਿੰਡ ਆ ਜੀ ਆਪਣਾ?
ਕੋਟ ਸੁਖੀਆ ਬਈ ਪਿੰਡ ਆਪਣਾ।
ਕੋਟ ਸੁਖੀਆ ਆਪਣੇ ਬਾਘੇ ਪੁਰਾਣੇ ਨਹੀਂ?
ਨਹੀਂ, ਫਰੀਦਕੋਟ ਜ਼ਿਲ੍ਹੇ 'ਚ ਆ, ਬੱਗਿਆਣੇ ਦੇ ਨਾਲ।
ਫਰੀਦਕੋਟ ਜ਼ਿਲ੍ਹੇ 'ਚ। ਕਿੰਨੀਆਂ ਬੱਕਰੀਆਂ ਲਏ ਬਾਈ ਅੱਜ?
12 ਬੱਕਰੀਆਂ।
ਤੇ ਬੱਚੇ ਕਿੰਨੇ ਨਾਲ?
ਚਾਰ ਬੱਚੇ, 13ਵੀਂ ਪੱਠ 10 ਮਹੀਨਿਆਂ ਦੀ।
13ਵੀਂ ਪੱਠ। ਕੀ ਮੰਗਿਆ ਬਾਈ ਜਾਇਜ਼?
15-15 ਹਜ਼ਾਰ ਰੁਪਏ ਮੰਗਿਆ ਬਾਈ।
15 15,000।
ਬਣਾ ਲਾ ਵੀਡੀਓ ਹੁਣ।
ਹਾਂ ਬੋਲ ਬਈ, ਤੂੰ ਕੀ ਲਾਇਆ? 8000? 8000 ਲਾਇਆ।
8 8 ਹੀ ਲਾਇਆ ਇਹਨੂੰ ਤਾਂ ਸਾਰੇ।
ਹਾਂ ਲਾ ਜਾਇਜ਼ ਲਾ ਤੂੰ ਵੀ।
ਆਏ ਨਹੀਂ ਕੰਮ ਦੀ ਬੱਕਰੀ ਵਿੱਚ ਸਾਰੇ।
ਐਂ ਤਾਂ ਹਾਂ ਵੇਖਾ ਵੀ ਪੱਕੀ ਆ ਬੱਕਰੀ।
ਬਾਹਰ ਕੱਢ ਦੇ, ਕੋਈ ਨਹੀਂ ਕੰਮ ਦੀ ਤਾਂ ਫਿਰ।
ਕਿਸੇ ਦੇ ਕੰਨ ਕਿਵੇਂ, ਕਿਸੇ ਦੇ ਕਿਵੇਂ ਗਏ, ਕਦੇ ਲੱਤ ਖਰਾਬ।
ਇਹ ਬਾਈ ਮਾਲ ਚ ਤਾਂ ਹੁਣ ਬਹੁਤ ਕੁਛ
ਰਲਮੀਆਂ ਮਿਲਮੀਆਂ ਸਾਰੀਆਂ ਦੇ ਲਾ ਤੂੰ।
ਆਪਾਂ ਜਵਾਨੋਂ ਨਹੀਂ ਭਜਦੇ, ਰੁਪਈਏ ਗਿਣ ਲੈਣਾ ਆਪਦੇ ਹਨਾ।
ਕੀ ਭਾਅ ਲਾਇਆ ਐ ਤਾਂ ਦੱਸ ਦੇ ਸਾਨੂੰ।
ਚੱਲ ਐ ਤਾਂ ਕੋਈ ਰੁਪਈਏ ਤਾਂ ਗਿਣੇ ਹੀ ਜਾਣੇ ਆ।
8000 ਬਾਈ ਜੀ, ਪੰਜ ਬੱਚੇ ਛੋੜਾ, 12 ਬੱਕਰੀਆਂ।
8000 ਨੂੰ ਮੰਗਦਾ ਬਾਈ, ਪੰਜ ਬੱਚੇ ਛੋੜ ਮੰਗਦਾ।
ਪੈਸੇ ਗਿਣ ਲਾ ਆਪਦੇ।
ਨਹੀਂ ਤਾਂ ਫ੍ਰੀ ਖਾਤੇ ਸਿੱਟਣ ਵਾਲੀ ਗੱਲ ਆ।
ਨਹੀਂ ਬਾਈ ਯਾਰ, ਫ੍ਰੀ ਖਾਤੇ ਕਿਸ ਕੋਲ।
15 ਦਾ ਤੇਰਾ ਵੀ ਧੱਕਾ ਯਾਰ, 8 ਦਾ ਇਹਦਾ ਵੀ। ਆਪਾਂ ਤਾਂ ਮੂੰਹ ਤੇ ਗੱਲ ਕਰਾਂਗੇ।
ਉਹ 13 ਆਖੀ ਜਾਂਦਾ ਯਾਰ, ਸੌਦਾ ਕਰਾਉਣ ਚ ਵਾੜਨ ਚ।
ਉਹ ਯਾਰ ਮੈਂ ਤੇਰੀ ਗੱਲ ਸਮਝ ਗਿਆ, 15 ਤੋਂ 13 ਦਾ ਉਹ।
15 ਆਖਿਆ ਪਹਿਲਾਂ ਵੀ ਮੈਂ।
ਕੀ ਆਖਿਆ ਬਾਈ ਹੁਣ ਤੂੰ ਯਾਰ?
ਇਹ ਕਹਿੰਦਾ ਪਹਿਲਾਂ 15 ਆਖਿਆ, ਤੂੰ ਆ ਕਿੰਨੇ ਛੱਡਿਆ? ਮੈਂ 13 ਨੂੰ ਛੱਡਦਾ ਆਖਿਆ।
ਹਾਂ, ਉਹੀ ਆ ਗਈ ਨਾ ਗੱਲ, ਉਹੀ ਗੱਲ ਆ ਗਈ ਨਾ।
ਉਹੀ ਆ ਗਈ ਨਾ, ਤੂੰ 13 ਵਾਲੀ ਤੇ ਆ ਯਾਰ ਬਾਈ।
13 ਤੇ 8 ਦਾ ਤਾਂ ਫਰਕ ਆ ਫਿਰ।
ਹਾਂ।
8 ਵਾਲਾ ਤੇਰਾ ਵੀ ਧੱਕਾ, 13 ਵਾਲਾ ਉਹਦਾ ਵੀ ਧੱਕਾ।
ਬਾਈ ਸੌਦਾ ਕਰਿਆ ਹੀ ਹੋਣਾ। ਤੂੰ ਆਪਦੀ ਲਖੀਰ ਤੇ ਖੜਾ ਰਿਹਾ, ਉਹ ਆਪਦੀ ਤੇ ਖੜਾ ਰਿਹਾ, ਸੌਦਾ ਉੱਥੇ ਖੜਾ ਰਹਿਣਾ।
ਬਾਹਰ ਘੱਟ ਤਾਂ ਹੋਊਗੀ ਮਾੜੀ ਮੋਟੀ, ਬਾਹਰ ਘੱਟ ਦਾ ਬਿਨਾਂ ਤਾਂ ਸੌਦਾ ਹੋਣਾ ਨਹੀਂ।
ਹਾਂ, ਉਹ ਬਾਪੂ ਦੀ ਗੱਲ ਸਿਆਣੀ ਆ ਵੀ ਸੌਦਾ
ਆਈ ਦੀ ਲੱਤ ਦੂਜੀਆਂ ਵੀ ਵੇਖ, ਇੱਕ ਹੀ ਇੱਕ
ਉਹ ਲੱਤ ਦਾ ਬਾਈ ਹੁਣ ਇੱਕ ਦੀ
ਹਮੀ ਗਮੀ ਵਾਲੀਆਂ ਵੀ ਵਿੱਚ ਜਾਣਗੀਆਂ, ਪੱਠਾਂ ਵੀ ਵਿੱਚ ਜਾਣਗੀਆਂ।
ਇੱਕ ਨੂੰ ਨਹੀਂ, ਇੱਕ
ਚੰਗਾ ਹੀ ਵੇਖੋ ਨਾ ਵਿੱਚ।
ਚੰਗੀਆਂ ਨੂੰ ਵੇਂਦਾ ਹੀ ਨਹੀਂ, ਇਹਨੂੰ ਖਿੱਚੀ ਫਿਰਦਾ।
ਬਾਈ ਯਾਰ ਜਿਹੜਾ ਲੈਣ ਵਾਲਾ ਹੁੰਦਾ ਨਾ, ਉਹਨੇ ਕਮੀ ਵੇਖਣੀ, ਉਹਨੇ ਕਮੀ ਵਿਖਾਉਣੀ ਹੈ ਤੈਨੂੰ, ਤੇ ਤੂੰ ਆਪਦੀ ਚੰਗੀ ਵਿਖਾਉਣੀ ਆ।
ਕੋਈ ਤਾਂ ਮਾੜੀ ਚੀਜ਼ ਨੂੰ ਹੱਥ ਪਾਉਣਾ, ਉਹਨ ਤਾਂ ਹੱਥ ਉਸੇ ਤੇ ਰੱਖਣਾ ਵੀ ਆਹ ਵੇਖ ਯਾਰ, ਇੰਨਾ ਨਹੀਂ ਨਾ ਕਿ ਚਾਹੀਦਾ
ਨਹੀਂ, ਆਪਾਂ ਮਾੜੀ ਨੂੰ ਉਹ ਮਾੜੀ ਚੱਲੀ ਦੀ ਲੱਤ ਆ, ਉਹ
ਹਾਂ
ਇੱਕ ਮਾੜੀ
ਇੱਥੇ ਹੈਗੀ ਆ, ਦੂਜਿਆਂ ਦਾ ਮਾਲ ਵੇਖੇ ਨਾ ਜਿਹਨੂੰ ਆਉਂਦਾ ਇਹਨੂੰ ਹੀ ਲੈ ਆਉਂਦਾ।
ਹਾਂਜੀ ਹਾਂਜੀ,
ਮਾੜੀ ਨੂੰ ਪਾਸੇ ਕੱਢ
ਇਹ ਕੱਢ ਦੇ ਵੇ ਪਾਸੇ
ਹਾਂ
ਸੂੰਗਾ ਸੂਣ ਵਾਲੀਆਂ ਕਾਏ ਆ?
ਕੱਢ ਦੇ।
ਹਾਂ,
12 ਬੱਕਰੀਆਂ ਬਾਈ ਇਹਦੇ ਕੋਲੇ।
13
ਸੂੰਗਾ ਕਾਏ ਆ ਬਾਈ?
13ਵੀਂ ਪੱਠ ਆ।
ਚਾਰ ਬੱਚੇ ਆ ਯਾਰ। ਉਹ ਯਾਰ ਚਾਰ ਬੱਚੇ ਦਿੰਦਾ, ਇਹ ਪੰਜ ਮੰਗਦਾ।
ਪਾ ਬੱਚਿਆਂ ਮੈਂ
ਇਹਦੇ ਨਾਲ ਦੀ ਆ ਪੱਟ।
ਗੱਲ ਤਾਂ ਆਹ ਬੱਚਾ ਉਹ ਆ ਪੱਠ ਮੰਗਦਾ ਨਾਲ ਛੋੜ।
ਲਓ ਵੀ ਬਾਈ ਨੇ ਲਾਇਆ 8000 ਤੇ 13 ਬੱਕਰੀਆਂ ਤੇ 14ਵੀਂ ਪੱਠ ਆ, 13ਵੀਂ ਪੱਠ ਆ, 12 ਬੱਕਰੀਆਂ 13ਵੀਂ ਪੱਠ ਆ।
ਨਹੀਂ, 13ਵੀਂ ਪੱਠ ਆ।
ਚਾਰ ਬੱਚੇ ਛੋੜ ਚ ਆ, ਚਾਰ ਬੱਚੇ।
ਹਾਂ, ਚਾਰ ਬੱਚੇ ਛੋੜ ਚਾ, ਪੰਜਵੀਂ ਪੱਠ ਦੇ ਪੈਸੇ ਅੱਡ ਆ। ਆਹ ਖੜੀ ਪੱਠ ਉਹ। ਹੁਣ ਇਹ ਬਾਈ ਯਾਰ ਕਿਵੇਂ ਵਿੱਚ ਆ ਜੂਗੀ ਛੋੜ ਚ?
ਆਹੋ, ਪੱਠ ਕੱਢ ਦੋ, ਪਾਸੇ ਹੀ ਕੱਢ ਦੋ।
ਸਾਰੀਆਂ ਇੱਕ ਤੀਹ ਦੀਆਂ ਬਾਈ, ਕਿੰਨੇ ਚ ਪੈ ਗਈ ਕੋਈ?
ਬਾ ਕੋਈ ਬੱਚਾ ਛੋੜ ਕਰ ਲਓ ਤੇ
ਕੋਈ ਕਿੰਨੇ ਚ ਪੈ ਗਈ ਯਾਰ?
ਬਸ ਸਹੀ ਸਿੱਧਾ ਹਿਸਾਬ ਆ।
ਕੋਈ ਬੱਚਾ ਛੋੜ ਕਰ ਲਓ ਤੇ ਕੋਈ ਬੱਕਰੀ ਛੋੜ ਕਰ ਲਓ ਆਪਦੀ।
80 ਲਾਇਆ ਸੀਗਾ ਮੈਂ ਸਾਰੀਆਂ ਦਾ ਯਾਰ।
ਇਹ ਬਾਈ ਇੱਕ ਤੀਹਾਂ ਦਾ ਹੈ।
ਵੀ ਆਹ ਟੋਲੀ ਦਾ ਇੱਕ 30
ਇਹ ਇੱਕ ਤੀਹਾਂ ਦਾ।
ਹੁਣ ਕਰੋ, ਹੁਣ ਕਰੋ, ਹਾਂ ਅੱਗਾ ਪਿੱਛਾ।
ਲੈਣਾ ਦਾ। ਇਹ ਆਂਦਾ ਬਾਈ 80,000।
ਠੀਕ ਆ। 50 ਦਾ ਫਰਕ।
ਨਹੀਂ ਪਰ ਇਹਦੇ ਚ ਕੀ ਹੈ ਤੇ ਬਾਈ ਅੰਕਲ ਲਾਏ
ਇਹ ਤਾਂ ਬਾਈ ਲਾਉਣ ਵਾਲੇ ਨੇ ਲਾਉਣਾ, ਮੰਗਣ ਵਾਲੇ ਨੇ ਮੰਗਣਾ, ਗੱਲ ਸਹੀ ਆ।
ਜੇ ਤੂੰ ਇੱਕ ਮਿੰਟ ਮੇਰੀ ਸੁਣ ਲੈ ਗੱਲ ਭਾਵੇਂ।
ਸੌਦਾ ਐਂ ਹੁੰਦਾ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹਦੀਆਂ ਵਿਕਦੀਆਂ ਇੱਕੇ ਮੁੱਠੀ। ਚੱਲ ਮੇਰਾ ਮਾਲ ਮੰਨਦਾ, ਠੀਕ ਹੈ ਨਾ? ਜੇ ਤਾਂ ਕੋਈ ਭਾਅ ਵਾਲੀ ਗੱਲ ਕਰਨੀ ਹੈ ਪਰ ਆ ਫਿਰ ਤਾਂ ਤੇਰੀ ਮਰਜ਼ੀ, ਜੇ ਐਵੇਂ ਪੰਚਾਇਤ ਹੀ ਹੋ ਗਈ ਹੁਣ ਇੰਨੀ। ਜੇ ਤੂੰ ਉਵੇਂ ਹੀ ਕਿ ਨਹੀਂ ਪਾਈ ਰੱਖਣੇ ਫਿਰ ਤੇਰੀ ਮਰਜ਼ੀ ਹੈ।
ਕਿਉਂ ਜਿਹੜੀ ਕੈਰੀ ਕੈਰੀ ਵੇਚਣੀ ਉਹ ਮਹਿੰਗੀਆਂ ਸਸਤੀਆਂ ਵਿਕ ਜਾਂਦੀਆਂ, ਜਿਹੜੀਆਂ ਦੜਾ ਹੁੰਦਾ ਉਹ ਐਂ ਵਿਕਦਾ।
ਇਹਨੂੰ ਫੜਾ ਦੇ।
ਹਾਂ,
ਬਸ ਕੋਈ ਨਹੀਂ ਹੈਗਾ ਨਹਿਰੂ
ਲੱਖੋਂ ਅੰਦਰ ਹੋ, ਮੈਂ ਕਿਹਾ ਫੇਰ ਸੌਦਾ ਹੋ।
ਹਾਂ
ਦਾ। ਹੁਣ
ਪੂਰੇ ਲੱਖ ਦੀਆਂ ਹੋ ਗਈਆਂ, ਚੱਲ ਪੂਰੇ ਲੱਖ ਦੀਆਂ ਹੋ ਗਈਆਂ।
ਆ ਵੀਡੀਓ ਚੱਲ ਪਈ ਹੁਣ ਉੱਧਰ ਤਾਇਆ, ਹੁਣ ਨਾ ਛੱਡੀ। ਆਹੋ
ਨਹੀਂ ਹੋਏ ਨਹੀਂ, ਪੂਰੇ ਲੱਖ ਦੀਆਂ ਹੋ ਗਈਆਂ।
ਨਹੀਂ ਲੱਖ ਦੀਆਂ ਹੈ ਨਹੀਂ ਸਾਡੇ ਵੀ ਪੱਲੇ ਪੈਣਾ ਕੁਛ ਨਹੀਂ ਪੈਣਾ ਯਾਰ।
ਜਾਂ ਫਿਰ ਜੇ ਤੂੰ ਕਹਿਤੀ ਤਾਂ
ਜਾ ਪੂਰੇ ਲੱਖ ਦੀਆਂ ਗਿਣ ਪੈਸੇ ਲੱਖੇ ਓਏ, ਗਿਣ ਪੈਸੇ
ਨਹੀਂ ਯਾਰ, ਨਹੀਂ
ਹੁਣ ਤਾਂ ਕੀ ਫਰਕ ਹੈ ਯਾਰ?
ਉੱਤੇ ਆਓ ਲੱਖ
ਨਾ
ਬਾਈ ਯਾਰ। 10,000 ਇੱਧਰ ਠੋਕਿਆ ਨੇ ਚੱਕ ਕੇ।
ਤੇ ਆਓ ਲੱਖ ਤੋਂ ਉੱਤੇ ਧੱਬੀ ਆਓ ਉੱਤੇ, ਬਾਅਦ ਚ ਮੇਰੇ ਰੱਖਿਆ ਜਾਊ ਉੱਤੇ।
ਤੇ ਅਸੀਂ ਵੀ ਘਟਾਈਆਂ ਆ ਲੈ।
ਤੇਰੇ ਨਹੀਂ ਰੱਖੀ ਤੂੰ ਤਾਂ ਉੱਤੇ
ਜਾਂ ਲਿਖਾਈ ਅਸੀਂ ਕਰਾ ਲਾਂਗੇ।
ਨਹੀਂ ਯਾਰ, ਲਿਖਾਈ ਅਸੀਂ ਕਰਾ ਦਾਂਗੇ, ਕੋਈ ਨਹੀਂ।
ਉਂਗਲ ਹੀ ਨਾਪੀ ਦੇਣੀ ਆ।
ਚੱਲ ਲਿਖਾਈ ਤੁਸੀਂ ਕਰਾ ਦਿਓ ਜੀ।
ਇੱਕ 20 ਦੀਆਂ ਪਾ ਲਓ, ਇੱਕ 20 ਦੀਆਂ ਪਾ ਲਓ, ਲਿਖਾਈ ਅਸੀਂ ਕਰਾ ਦਾਂਗੇ।
ਤਾਂ ਹੀ ਮੈਨੂੰ ਆਦਾ
ਓ ਯਾਰ ਇੱਕ ਵੀ ਦੋਵੇਂ ਮਾੜਾ ਹੁੰਦਾ, ਤੂੰ ਥੱਲੇ ਆ ਮਾੜਾ ਮੋਟਾ।
ਨਾ ਵੀ ਯਾਰ, ਆਹ ਫੜੋ ਯਾਰ।
ਇੱਧਰ ਇੱਧਰ ਆਏਗਾ ਮਾੜਾ ਜਿਹਾ।
ਜਿਹੜਾ ਮਾਲੀ ਉਹ ਸਾਨੂੰ ਫੜਾ ਦੇ, ਜਿਹੜੇ
ਇੱਕ ਤਾਊ ਸੀ ਤੇਰੇ ਨਾਲ ਹੋਰ।
ਉਹ ਬਾਪੂ ਉਹ ਖੜਾ,
ਇਹ ਨਹੀਂ ਬਾਪੂ, ਔਰ ਲੈ ਲਿਆ
ਔਰਲਾ ਬਾਪੂ ਖੜਾ, ਸਿਆਣੀ ਗੱਲ ਕਰਦਾ।
ਆ ਲੈ ਪੈਸੇ ਹੁਣ ਨਾ ਭੱਜ
ਲਾ ਦੇ ਪੈਸੇ ਗਿਣ,
ਓ ਪੰਜ
ਜਾਂਦਾ।
ਉਹ ਸਾਈ ਲੈ ਲਾ ਬਾਈ ਤੋਂ।
ਬਸ ਠੀਕ ਆ।
ਲਓ ਵੀ 1,10,000 ਦੀਆਂ ਹੋ ਗਈਆਂ, ਲਿਖਾਈ ਆਪੋ ਆਪਣੀ ਆ।
ਸਾਈ ਦੇ ਦਿਓ ਬਾਈ ਜਿਹਦੇ ਕੋਲੇ।
ਖਾਈ ਦਾ ਹੁਣ ਕਰਾ ਦੇ ਤੁਸੀਂ ਆਪ।
ਨਹੀਂ ਲਿਖਾਈ ਆਪੋ ਆਪਣੀ ਆ।
ਨਹੀਂ 10 ਚ 8 ਚ
ਉਹ 8 ਚ ਕਰਾਈ, ਇਹ ਕਰਾਉਂਦਾ ਸੀ।
12 24।
ਕਰਾ ਦੇ 8 ਚ।
ਨਹੀਂ ਨਹੀਂ, ਇੱਕ 2000 ਰੱਖਦਾ
ਹਾਂ ਨਹੀਂ ਨਹੀਂ, ਗਿਣ ਪੈਸੇ, ਗਿਣ ਬਾਈ ਨੂੰ।
ਦੋ ਹੀ ਦੋ ਹੀ। ਹਾਂ, ਆਪਣੋ ਆਪਣੀ। ਹਾਂ ਹਾਂ, ਆ ਲੈ ਕੇ
ਆ ਫੜ ਲਾ ਸਾਈ, ਗਿਣ ਪੈਸੇ ਬਾਈ।
ਉਹ ਕੀ ਗੱਲ ਹੋਈ ਆ ਯਾਰ?
ਓਏ ਹੋ ਗਿਆ ਯਾਰ ਸੌਦਾ ਬਾਈ ਯਾਰ,
12 ਦੀਆਂ ਨਾ ਸੀ ਯਾਰ, ਇੱਕ 10 ਦੀਆਂ ਨਿਬੇੜ ਤੀਆਂ।
ਚੱਲ ਬਾਈ ਲੈ
ਚੱਲ ਭੋਮੇ
ਆ ਨਿਬੜ ਗਈਆਂ ਬਾਈ ਕਹਿ ਯਾਰ।
ਕੇ ਚੱਲ ਬੀਤੇ ਓਏ, ਉੱਥੇ ਲੈ ਕੇ ਚੱਲ।
ਪਹਿਲਾਂ ਪੈਸੇ ਗਿਣੋ। ਲਓ ਵੀ ਆਹ ਬੱਕਰੀਆਂ 13, ਸਾਰਾ ਉੱਕਾ ਪੁੱਕਾ 1,10,000 ਦਾ ਸੌਦਾ ਹੋ ਗਿਆ।
ਆ ਗਿਣ ਲਓ ਬਾਈ, ਦੂਜੇ ਦਿੰਨੇ ਆ ਬਾਈ।
ਆ
ਤੇ ਲੱਖੇ ਨੇ ਇਹ ਛੱਤਿਆਣੇ ਵਾਲੇ ਬਾਈ। ਠੀਕ ਆ, ਠੀਕ ਆ ਜੀ।
ਠੀਕ ਆ ਬਾਈ, ਧੰਨਵਾਦ ਤੁਹਾਨੂੰ।
ਲਓ ਵੀ ਪੈਸੇ ਗਿਣੋ ਬਾਈ।
ਗੱਲ ਨੇ ਪੈਸੇ
ਉਹ ਵੀ ਇਹ ਤਾਂ ਪੁੱਛਿਆ ਨਹੀਂ, ਇਹ ਥੱਲੇ ਫਿਰਦਾ ਹੀ ਲੱਖ ਤੋਂ।
ਆਏ ਰੋ ਅਸੀਂ ਵੀ ਡੇਢ
ਹਾਂ ਹਾਂ, ਤੂੰ ਵੀ ਗੱਲ ਕਰਨ ਵਾਲੀ ਕੀਤੀ ਆ ਸੌਦਾ, ਉਹ ਬਾਪੂ ਵੀ ਗੱਲ ਕਰਦਾ ਸੀ ਕਰਨ ਵਾਲੀ ਸੌਦਾ।
ਉਹ ਪਤਾ ਵੱਡੇ ਵੀਰ ਤੂੰ ਹੀ ਰੋਜ਼ ਦੇ ਅਸੀਂ ਵੀ ਮੇਰਾ ਗੱਡੀ ਆ, ਪਰ ਆਏ ਹੁਣ ਜੇ 10 ਦੇ ਹਿਸਾਬ ਨਾਲ ਹੀ ਸਾਨੂੰ
ਹਾਂ
ਓਏ ਬੀਤੇ, ਓਏ ਓਏ ਬੀਤੇ, ਓਏ ਬੀਤੇ,
ਚੁੱਪ ਯਾਰ,
ਓਏ ਪਰਲੀ ਜਾਲੀ ਤੇ ਲੈ, ਪਰੇ ਲੈ ਜਲੀ, ਪਰਲੇ ਤੰਬੂ ਚ ਜਮਾ ਕਰਨੀ ਵਾਲੇ ਚ।
ਚੁੱਪ ਯਾਰ।
ਇੱਕ 500 ਸੀਗਾ ਉਹ ਮੋੜ।
ਉਹ ਕਰਤਾ ਸੀ।
ਇਹਨੂੰ ਦੇ ਦਿੱਤਾ।
ਕੌਣ ਨਹੀਂ ਚੁੱਪ ਕਰਨ ਵਾਲੀ ਇਹ।
34, 35, 36, 37, 38, 39, 40, 41, 42, 43, 44, 45, 46, 47, 48, 49, 50।
50 ਆ ਚੱਕ ਲਾ ਤੇਰਾ 500 ਦਾ ਜਿਹੜਾ ਵੱਧ ਸੀ।
50,000 ਆਇਆ ਵੀ।
ਹਾਂਜੀ ਹਾਂਜੀ, 50 ਆਇਆ, ਬਾਕੀ ਵੀ ਦਿੰਨੇ ਆ।
60 ਰਹਿ ਗਿਆ।
60 ਦਿੰਨੇ ਆ ਵੀਰੇ।
60 ਰਹਿ ਗਿਆ, ਇੱਥੇ ਹੀ ਦਿੰਨੇ ਆ ਤੈਨੂੰ ਯਾਰ।
ਉਹ ਮੇਰਾ ਇਹਦਾ ਨਹੀਂ ਯਾਰ,
ਦਿੰਨੇ ਆ, 60 ਵੀ ਦਿੰਨੇ ਆ।
ਨਹੀਂ
ਜੋ ਤੇਰੇ ਨਾਲ
ਜਾਣਦਾ ਮੈਨੂੰ,
ਨਹੀਂ, ਖੜ ਜਾ ਖੜ ਜਾ, 50 ਹੀ ਰਹਿਣ ਦੇ, ਸਿੱਧਾ ਖੜ ਜਾ।
ਇੱਕ ਮਿੰਟ, ਸਿੱਧਾ 50 ਰਹਿਣ ਦੇ।
10 ਹੋਰ ਦੇ ਦੇ ਬਸ।
ਆ ਨਹੀਂ ਹੈਗੇ ਪੈਸੇ ਜਿੰਨੇ ਹੈਗੇ ਕਰੋ
ਉਹ ਯਾਰ
ਉਹ ਯਾਰ
ਦੋ ਹੁਣ।
ਜਾਣਦਾ ਮੈਨੂੰ, ਟੌਂਗ ਵਾਲੀ ਮਿਲਦੇ ਹੀ ਰਹਿੰਦੇ ਅਸੀਂ
ਅਸੀਂ ਸੌਦਾ ਊਂ ਤਾਂ ਨਹੀਂ ਕਰਦੇ ਪੈਸੇ ਤੋਂ ਬਿਨਾਂ।
1 2 3 4
ਤਾਂ।
5, 6, 7, 8, 9, 10।
50,000 ਰਹਿ ਗਿਆ।
ਕਿੰਨਾ?
ਕਰ ਜਾ 10।
10 ਹੋ ਗਿਆ।
10,000 ਹੋ ਗਿਆ, ਗਿਣਦੇ ਬਾਈ ਨੂੰ। 1।
6, 7, 10, 8, 9, 10।
60,000 ਆ ਗਿਆ ਵੀਰੇ ਤੁਹਾਡੇ ਕੋਲ।
ਆ ਲੈ ਲੈ, ਖੜੀ ਖੜ ਜਾ।
60,000।
ਹਾਂ, ਸਿੱਧੇ ਗਿਣਾ ਉਹਨੂੰ ਬਾਈ ਨੂੰ, ਸਿੱਧੇ ਗਿਣਾ ਖਾ ਯਾਰ।
ਪਾ ਲਾ ਹਾਂ ਜੇਬ ਚ ਤੂੰ ਆਪਦੀ।
ਹਾਂ, 60।
60 ਤੇ ਰਬੜ ਚੜਾ ਦੇ।
5 6 7 8 9 10, 70 ਹੋ ਗਿਆ ਵੀਰੇ।
8 ਹੋ ਗਿਆ।
ਆ ਲੈ 10 ਆ ਗਿਆ।
10 ਆ ਲੈ, 70 ਹੋ ਗਿਆ ਵੀਰੇ।
20 ਨੋਟ ਕਰ
ਆ ਵੀਰੇ 70 ਹੋ ਗਿਆ, 40,000 ਰੁਪਇਆ ਰਹਿ ਗਿਆ ਬਈ, 1 ਘੰਟੇ ਨੂੰ ਮਿਲਣਗੇ।
40,000 ਰਹਿ ਗਿਆ। ਕੋਈ ਗੱਲ ਨਹੀਂ, ਪੈਸਿਆਂ ਦੀ ਕਿੱਧਰ ਜਾਂਦੇ ਤੇਰੇ।
1.5 ਘੰਟੇ ਨੂੰ ਦੇ ਦੀ, ਦੋਵਾਂ ਨੂੰ ਦੇ ਦੀ, ਹੋਰ ਦੱਸ।
ਗੱਲ ਸਹੀ ਹੈ।
ਇੱਕ ਛੋਟ ਕਰਾ ਦਿਓ ਭਾਵੇਂ, ਇੱਕ ਲਿਖਾਈ ਕਰਾ ਦਿਓ।
ਠੀਕ ਹੈ,
ਉੱਥੇ ਚੱਲਦੇ ਆ ਲਿਖਾਈ ਵਾਲਾ ਨਾਲ ਤਾਂ ਲਿਖਾਈ ਕਰਾਉਨੇ ਆ, ਨਾਲੇ ਇਹਦੀ ਛੋੜ ਕਰਾ, ਨਾਲੇ ਅਸੀਂ ਲੈਣੀ ਦਲਾਲੀ।
ਨਾਲੇ ਤੇ ਨਾਲੇ ਦਲਾਲੀ ਦਿਓ,
ਤੂੰ ਵੀ ਦੇ।
ਸਿੱਧੀ ਗੱਲ ਆ, ਹਾਂ, ਜੇ ਸੌਦਾ ਹੋਇਆ
ਚਲੋ ਬਾਈ ਜੀ, ਛੋਟ ਕਰ ਦੇ ਭਰਾ ਜੀ।
100 ਰੁਪਏ ਨਗਦਾ ਕਰਿਆ
ਨਹੀਂ, ਉਦੋਂ
ਕਰ ਦਿੰਦੇ ਆ,
ਕੋਈ ਆਪਾਂ ਉਹ ਨਹੀਂ।
ਪੇਮੈਂਟ ਜਦੋਂ ਅਸੀਂ
ਕੋਈ ਨਹੀਂ।
100 ਰੁਪਏ ਨਗਦਾ ਕਰਿਆ ਬਾਈ ਨੇ,
ਕਰਾਂਗੇ ਕਾਹਦੋਂ ਹੈ।
ਨਹੀਂ, ਛੋਟ ਕਰ ਦੇ, ਕੋਈ ਗੱਲ ਨਹੀਂ, ਮੈਂ ਤੁਹਾਨੂੰ
ਆਪਾਂ ਕੋਈ 500 ਨਹੀਂ ਲਿਆ, ਕੋਈ 1000 ਨਹੀਂ ਲਿਆ
ਅੱਧੋ ਅੱਧੀ ਛੋਟ ਆ।
ਸਾਰੇ ਦੇਊਂਗਾ ਯਾਰ।
ਹੈ। ਲਿਖਾਈ ਅੱਧੋ ਅੱਧ
ਨਹੀਂ, ਲੈ ਲਈ ਉਹਨਾਂ ਖੁੱਲੇ ਲੈ ਲਈ।
ਲਿਖਾਈ ਆਪੋ ਆਪਣੀ ਬਾਈ।
ਲਿਖਾਈ ਆਪਦੀ ਆਪ ਕਰਤੀ ਕਾਲੇ ਨੇ, ਇਹਨਾਂ ਦੀ ਨਹੀਂ ਕੀਤੀ ਸੀ
ਲਓ ਵੀ ਮਿੱਤਰੋ ਸੌਦਾ, ਹਾਂ ਆਪਦੀ ਆਪਦੀ।
8000 ਚ ਤੇਰੀ ਕਰਦੇ।
ਨਹੀਂ ਨਹੀਂ, ਹਾਂ ਬਈ ਲੱਖੇ, ਸੌਦਾ ਕਰਾਤਾ, ਖੁਸ਼ ਆ?
ਕਾਲੇ। ਹਾਂਜੀ, ਖੁਸ਼ ਬਾਈ, ਬਾਗੋ ਬਾਗ।
ਜਾਇਜ਼ ਹੋ ਗਿਆ?
ਰੁਪਈਆ ਲੈ ਲੈ ਤੂੰ, 13 ਰੁਪਈਆ ਵੱਧ ਲੈ ਲੈ, ਉਹਦਾ ਤੂੰ ਲਿਖਾ ਲੈ ਜਾ।
ਓ, ਜਾਇਜ਼ ਹੋ ਗਿਆ, ਠੀਕ ਆ।
ਜਾਇਜ਼ ਹੋ ਗਿਆ ਬਾਈ।
ਕੀ ਆਂਦਾ ਬਾਈ, ਕਿਵੇਂ? ਲਓ ਬਈ ਆਹ ਨਾਗਾ 13 ਨਾਗ ਸੀ, ਇਹਨਾਂ ਦਾ ਸੌਦਾ ਹੋ ਗਿਆ ਤੇ ਲਿਖਾਈ ਹੋ ਰਹੀ ਹੈ ਇਹਨਾਂ ਦੀ।
ਕੀ ਚੱਕਰ ਆ ਹੁਣ ਆ ਕੋਲ ਜਦੋਂ ਪੈਸੇ ਦਿੱਤੇ?
ਬਾਪੂ ਕਿਹੜਾ ਪਿੰਡ ਆਪਣਾ?
ਕੋਟ ਸੂਜਾ।
ਓ ਵਾਹ ਬਾਈ, ਟੈਨਸ਼ਨ ਕਿਉਂ ਲਈ ਹੈ ਯਾਰ ਬਾਈ ਯਾਰ।
ਕੋਟ ਸੁਖੀਆ। ਕਿਵੇਂ?
ਕੋਰਸ ਗਿਆ ਪਿੰਡ ਆ ਬਈ।
ਠੀਕ ਆ ਬਾਈ, ਸਹੀ ਵੇ ਅੱਗੇ ਬਾਈ,
ਹਾਂ ਬਈ।
ਬਹੁਤ ਵਧੀਆ ਵਧੀਆ।
ਖੁਸ਼ ਆ ਨਾ? ਲਓ ਵੀ ਮਿੱਤਰੋ, ਬਹੁਤ ਵਧੀਆ ਬਾਗੋ ਬਾਗ ਆ ਬਾਈ ਹਰੀ, ਸੌਦਾ ਸਿਰੇ ਚੜ ਗਿਆ।
ਪੰਜ ਬੱਚੇ ਛੋਟ ਆ ਕਾਲੇ।
ਤੇ ਆ ਬਾਈ ਮੰਡੀ ਦੇ ਉੱਤੇ ਸੌਦਾ ਹੋਇਆ ਸੂਰੇ ਵਾਲਾ ਬੱਕਰਾ ਮੰਡੀ ਤੇ ਬਾਈ ਹਰਾਂ ਨੇ ਖੁਸ਼ ਹੋ ਕੇ ਕਰਤਾ ਸੌਦਾ।
ਮਗਰ ਪੰਜ ਬੱਚੇ 12 ਬੱਕਰੀਆਂ ਯਾਰ।
ਬਹੁਤ ਬਹੁਤ ਧੰਨਵਾਦ ਬਾਈ।